ਹੈਲੋ ਫਰੈਂਡਸ, ਰਾਧੇ ਰਾਧੇ ਜੀ। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਮੈਂ ਕੱਟਣ ਲੱਗੀ ਹਾਂ ਇਹ ਡਿਜ਼ਾਈਨਰ ਸਲਵਾਰ, ਜਿਨ੍ਹਾਂ ਦੇ ਪੌਂਚੇ ਤੇ ਵਰਕ ਹੁੰਦਾ ਗਾ, ਵਰਕ ਵਾਲੀ ਸਲਵਾਰ ਹੈ ਇਹ, ਠੀਕ ਹੈ। ਇਸ ਦੀ ਲੈਂਥ ਹੈਗੀ ਸੈਂਤੀ ਇੰਚ ਤਿਆਰ। ਸੈਂਤੀ ਇੰਚ ਤਿਆਰ ਕਰਨੇ ਵਾਸਤੇ ਤੁਸੀਂ ਦੇਖੋ ਸੱਤ ਇੰਚ ਦੀ ਬੈਲਟ ਕੱਟ ਦੇਣੀਗੀ, ਠੀਕ ਹੈ। ਜਿਸ ਤਰ੍ਹਾਂ ਅਸੀਂ ਕਟਿੰਗ ਕਰਦੇ ਹੀ ਹੈ ਸਲਵਾਰ ਦੀ, ਸੱਤ ਇੰਚ ਦੀ ਬੈਲਟ ਕੱਟ ਕੇ ਬਾਕੀ ਅਸੀਂ ਕੁੰਦੀਆਂ ਪੌਂਚੇ ਕੱਟ ਦੇਣਗੇ। ਸੱਤ ਇੰਚ ਦੀ ਬੈਲਟ ਕੱਢ ਕੇ ਮੈਂ ਤੇਤੀ ਇੰਚ ਦੀ ਇਹ ਸਲਵਾਰ ਕੱਟਣੀ ਹੈ, ਠੀਕ ਹੈ। ਤੇਤੀ ਇੰਚ ਦਾ ਪਹਿਲੇ ਪੌਂਚਾ ਕੱਟਣਾ ਗਾ। ਪਹਿਲੇ ਇਹਨਾਂ ਸਾਰਿਆਂ ਨੂੰ ਮੈਂ ਬਰਾਬਰ ਕਰਨਾ ਗਾ। ਸਭ ਤੋਂ ਪਹਿਲੇ ਤੁਸੀਂ ਕੀ ਕਰਨਾ ਗਾ, ਇਹਨਾਂ ਨੂੰ ਬਰਾਬਰ ਕਰ ਲੈਣਾ ਗਾ, ਬਿਲਕੁਲ ਅੱਗੇ ਪਿੱਛੇ ਐਨ ਦੇਖ ਕੇ ਕਿ ਬਿਲਕੁਲ ਇਕੁਅਲ ਆਵੇ ਇਹ, ਠੀਕ ਹੈ। ਇਹ ਸਾਡਾ ਡਿਜ਼ਾਈਨ ਨਾਲ ਡਿਜ਼ਾਈਨ ਮਿਲਣਾ ਚਾਹੀਦਾ ਗਾ। ਠੀਕ ਹੈ ਜੀ। ਜਿਹੜੀ ਕਾਣ ਵਗੈਰਾ ਹੈ ਉਹ ਤੁਸੀਂ ਸਾਈਡ ਨੂੰ ਕੱਢ ਦੇਣੀਗੀ। ਇਹ ਦੇਖੋ ਬਿਲਕੁਲ ਠੀਕ ਹੈ, ਠੀਕ ਹੈ। ਇਹਦੇ ਵਿੱਚ ਇਹ ਦੇਖੋ ਟੁੱਕ ਗਾ, ਠੀਕ ਹੈ, ਇਸ ਤਰ੍ਹਾਂ ਕਰਕੇ ਇੱਥੇ ਟੁੱਕ ਹੈ ਇਹ। ਤਾਂ ਅਸੀਂ ਇਹ ਟੁੱਕ ਕੱਢ ਦੇਣਾ ਗਾ ਤੇ ਪੌਂਚਾ ਇੱਥੇ ਤੋਂ ਬਣਾਉਣਾ ਗਾ। ਸਿਰਫ ਇਹ ਲਾਈਨ ਲੈਣੀਗੀ ਪੌਂਚੇ ਦੀ। ਇੱਕ ਇੰਚ, ਅੱਧਾ ਇੰਚ ਅਸੀਂ ਇੱਥੇ ਕੱਢ ਦੇਣਾ। ਅੱਧੇ ਇੰਚ ਦਾ ਇਹ ਨਿਸ਼ਾਨ ਲਗਾਤਾ ਗਾ। ਇੱਥੇ ਤੋਂ ਹੀ ਅਸੀਂ ਉੱਪਰ ਨੂੰ ਨਿਸ਼ਾਨ ਲਗਾਉਣਾ ਗਾ ਤੇਤੀ ਇੰਚ ਦਾ, ਠੀਕ ਹੈ ਜੀ। ਇਸ ਸਲਵਾਰ ਦੀ ਲੈਂਥ ਹੈਗੀ ਸੈਂਤੀ, ਸੈਂਤੀ ਤਿਆਰ ਹੈ ਇਹ, ਜਿਹਦੇ ਵਿੱਚ ਅਸੀਂ ਸੱਤ ਇੰਚ ਬੈਲਟ ਕੱਢ ਦੇਣੀਗੀ ਤੇ ਬਾਕੀ ਜਿਹੜਾ ਪੋਰਸ਼ਨ ਸਾਡਾ ਇਹਦਾ ਆ ਜਾਣਾਗਾ ਪੌਂਚੇ ਦਾ, ਠੀਕ ਹੈ। ਇਹਦੇ ਵਿੱਚ ਅਸੀਂ ਸੱਤ ਇੰਚ ਬੈਲਟ ਕੱਟ ਕੇ ਤੇਤੀ ਇੰਚ ਅਸੀਂ ਇਹਨੂੰ ਤਿਆਰ ਕਰਨਾ ਗਾ। ਤੇਤੀ ਇੰਚ ਤੇ ਮੈਂ ਨਿਸ਼ਾਨ ਲਗਾ ਲਿਆ ਹੈ, ਕਿਉਂਕਿ ਇਹ ਟੁੱਕ ਦਾ ਨਿਸ਼ਾਨ ਹੈ, ਅਸੀਂ ਸਿਰਫ ਇਹ ਪੌਂਚਾ ਬਣਾਉਣਾ ਗਾ ਡਿਜ਼ਾਈਨਰ, ਠੀਕ ਹੈ ਜੀ। ਇੱਥੇ ਤੋਂ ਵੀ ਤੇਤੀ ਇੰਚ ਦਾ ਨਿਸ਼ਾਨ ਲਗਾ ਲਿਆ ਹੈ। ਇਸ ਤਰ੍ਹਾਂ ਨਿਸ਼ਾਨ ਲਗਾ ਕੇ ਇਹਨਾਂ ਨੂੰ ਮਿਲਾ ਲੈਣਾ ਹੈ। ਮਿਲਾਣੇ ਤੋਂ ਬਾਅਦ ਤੁਸੀਂ ਜਿੰਨਾ ਪੌਂਚਾ ਰੱਖਣਾ ਹੈ, ਮੈਂ ਬਾਰਾਂ ਇੰਚ ਪੌਂਚਾ ਰੱਖਿਆ ਹੈ।
ਬਾਰਾਂ ਇੰਚ ਪੌਂਚਾ ਰੱਖ ਕੇ ਤੇ ਆਹ ਸਾਈਡਾਂ ਤੇ ਦੇਖ ਲੈਣਾ ਸੀ ਕਿੰਨਾ ਹੈ। ਇਹ ਮੇਰਾ ਬਚਿਆ ਹੈ ਡੇਢ ਇੰਚ, ਡੇਢ ਇੰਚ ਹੀ ਅੱਗੇ ਨਿਸ਼ਾਨ ਲਗਾਉਣਾ ਗਾ। ਡੇਢ ਇੰਚ ਹੀ ਸਾਰਿਆਂ ਤੇ ਨਿਸ਼ਾਨ ਲਗਾ ਲੈਣਾ ਗਾ ਤਾਂ ਕਿ ਸਾਡਾ ਇੰਚ ਟੇਪ ਅੱਗੇ ਪਿੱਛੇ ਨੂੰ ਨਾ ਹੋਵੇ। ਇਸ ਨਿਸ਼ਾਨ ਨੂੰ ਇਹਦੇ ਨਾਲ ਮਿਲਾ ਦੇਣਾ ਗਾ, ਠੀਕ ਹੈ। ਫਿਰ ਅਸੀਂ ਇਸ ਸਾਈਡ ਤੇ ਦੇਖਣਾ ਗਾ, ਸਾਡਾ ਸਵਾ ਸੱਤ ਆਉਂਦਾ ਪਿਆ, ਸਵਾ ਸੱਤ ਹੀ ਅਸੀਂ ਇੱਧਰ ਤੋਂ ਲੈ ਲੈਣਾ, ਠੀਕ ਹੈ ਜੀ। ਇਹ ਸਾਡਾ ਟੋਟਲ ਬਾਰਾਂ ਇੰਚ ਆ ਗਿਆ ਹੈ, ਠੀਕ ਹੈ। ਇਹਨੂੰ ਅਸੀਂ ਇਹਦੇ ਨਾਲ ਮਿਲਾ ਦੇਣਾ ਗਾ। ਠੀਕ ਹੈ ਜੀ। ਇਹ ਸਾਡਾ ਬਾਰਾਂ ਇੰਚ ਚੌੜਾ ਔਰ ਤੇਤੀ ਇੰਚ ਲੰਬਾਈ ਵਿੱਚ ਪੌਂਚਾ ਕੱਟ ਹੋ ਜਾਣਾ ਗਾ। ਇਹਦੀ ਕਰਨੀ ਅਸੀਂ ਕਟਿੰਗ, ਠੀਕ ਹੈ ਜੀ। ਪਹਿਲੇ ਡਿਜ਼ਾਈਨ ਡਿਜ਼ਾਈਨ ਲਾਣਾ, ਕੋਈ ਪਰੇਸ਼ਾਨ ਹੋਵੇ, ਠੀਕ ਹੈ। ਇਹ ਸਾਡਾ ਬਚ ਗਿਆ ਸਾਢੇ ਸੱਤ, ਇੱਥੇ ਤੋਂ ਅਸੀਂ ਬੈਲਟ ਕੱਢ ਲੈਣੀ ਜੀ, ਠੀਕ ਹੈ। ਇਹਨੂੰ ਅਸੀਂ ਸਾਈਡ ਤੇ ਰੱਖ ਦਿੱਤਾ। ਫਿਰ ਆ ਗਈ ਸਾਡੀ ਇਹ ਸਲਵਾਰ। ਇਸ ਤਰ੍ਹਾਂ ਤੈਅ ਲਗਾਉਣਾ ਗਾ। ਦੇਖੋ ਫੁੱਲ ਅਰਜ ਵਿੱਚ ਇਹ ਸਲਵਾਰ ਬਣ ਜਾਣੀ ਜੀ। ਦੇਖ ਲੈਂਦੇ ਆ ਕਿ ਜੇ ਸਾਡੀ ਗੇੜ ਵਧੀਆ ਬਣ ਜਾਂਦਾ ਗਾ। ਤੇਤੀ ਇੰਚ ਆ ਜਾਣਾ ਗਾ ਤੇ ਇੱਧਰ ਆ ਜਾਣਾ ਜੀ। ਤੁਸੀਂ ਦੇਖੋਗੇ ਇਹਦੇ ਵਿੱਚ ਸਾਡੀ ਸਲਵਾਰ ਇਹ ਫੁੱਲ ਗੇੜ ਵਾਲੀ ਬਣ ਜਾਣੀਗੀ, ਸੈਮੀ ਨਾਲੋਂ ਵੱਧ ਹੋ ਜਾਣਾਗਾ, ਠੀਕ ਹੈ। ਇਹ ਸਾਡਾ ਬਚਿਆ ਇਹ ਪੀਸ ਉਨਤਾਲੀ ਇੰਚ ਦਾ, ਯਾਨੀ ਕਿ ਦੋ ਮੀਟਰ ਦਾ ਇਹ ਪੀਸ ਬਚ ਗਿਆ ਹੈ, ਠੀਕ ਹੈ। ਦੋ ਦੋ ਮੀਟਰ ਦਾ ਪੀਸ ਬਚਿਆ ਹੈ ਤਾਂ ਇਹਦੇ ਅਸੀਂ ਇਸ ਸਾਈਡ ਤੇ ਢਾਈ ਇੰਚ ਦਾ ਨਿਸ਼ਾਨ ਅਸੀਂ ਇੱਧਰ ਲਗਾਉਣਾ ਗਾ ਤੇ ਇੱਥੇ ਤੋਂ ਨਾਪਣਾ ਹੈ ਤੇਤੀ ਇੰਚ। ਠੀਕ ਹੈ ਜੀ, ਤੇਤੀ ਇੰਚ ਦਾ ਨਿਸ਼ਾਨ ਲਗਾ ਕੇ ਇੱਥੋਂ ਢਾਈ ਇੰਚ ਦਾ ਨਿਸ਼ਾਨ ਲਗਾ ਦੇਣਾ ਗਾ। ਠੀਕ ਹੈ ਜੀ, ਬਚ ਗਿਆ ਸਾਡਾ ਸਾਢੇ ਪੰਜ ਇੰਚ। ਸਾਢੇ ਪੰਜ ਹੀ ਅਸੀਂ ਉਸ ਉੱਧਰਲੀ ਸਾਈਡ ਤੋਂ ਇਹਦੇ ਆਪੋਜ਼ਿਟ ਬਿਲਕੁਲ ਸਾਢੇ ਪੰਜ ਦਾ ਨਿਸ਼ਾਨ ਲਗਾ ਕੇ ਆਸਣ, ਫਿਰ ਅੱਗੇ ਅਸੀਂ ਕੁੰਦੀ ਰੱਖ ਦੇਣੀ ਗੀ। ਠੀਕ ਹੈ ਜੀ, ਇਹਦੇ ਲਈ ਮੈਨੂੰ ਨਾ ਉੱਪਰ ਜਾਣਾ ਪੈਣਾ ਗਾ ਕਿਉਂਕਿ ਮੇਰੇ ਕੋਲ ਸਪੇਸ ਥੋੜ੍ਹੀ ਘੱਟ ਹੈ। ਮੈਂ ਇਸ ਕੱਪੜੇ ਨੂੰ ਥੋੜ੍ਹਾ ਜਿਹਾ ਇੱਧਰ ਨੂੰ ਖਿਸਕਾਉਂਦੀ ਹਾਂ। ਇੱਥੇ ਤੋਂ ਵੀ ਅਸੀਂ ਢਾਈ ਇੰਚ ਦਾ ਨਿਸ਼ਾਨ ਲਗਾਉਣਾ ਹੈ ਇੱਥੇ। ਅੱਗੇ ਸਾਡਾ ਸਾਢੇ ਪੰਜ ਛੇ ਦੇ ਕਰੀਬ ਇੱਧਰ ਵੀ ਬਚ ਗਿਆ। ਠੀਕ ਹੈ ਜੀ, ਇਹਨੂੰ ਅਸੀਂ ਇਸ ਢਾਈ ਇੰਚ ਨੂੰ ਇਸ ਢਾਈ ਇੰਚ ਨਾਲ ਮਿਲਾ ਦੇਣਾ ਗਾ। ਫਿਰ ਅਸੀਂ ਇਹਨੂੰ ਅੱਗੇ ਨੂੰ ਕਰਦੇ ਹਾਂ ਥੋੜ੍ਹਾ ਜਿਹਾ। ਛਾਣੇ ਲਈ। ਇਹ ਦੇਖੋ, ਇੱਥੇ ਰੱਖਣਾ ਸੀ, ਇਹਨੂੰ ਇਹਦੇ ਨਾਲ ਮਿਲਾ ਲੈਣਾ। ਠੀਕ ਹੈ ਜੀ, ਇਹ ਪੂਰਾ ਫੁੱਲ ਗੇੜ ਬਣ ਗਿਆ। ਤੁਸੀਂ ਇਹਦੇ ਚੋਂ ਫੁੱਲ ਪਟਿਆਲਾ ਸਲਵਾਰ ਵੀ ਮਤਲਬ ਨਿਕਲ ਸਕਦੀ ਗੀ, ਥੋੜ੍ਹਾ ਜਿਹਾ ਅਗਰ ਕੱਪੜਾ ਜ਼ਿਆਦਾ ਹੁੰਦਾ ਤਾਂ, ਪਰ ਫਿਰ ਵੀ ਕੋਈ ਨਹੀਂ, ਸੈਮੀ ਤਾਂ ਨਿਕਲ ਹੀ ਜਾਣੀਗੀ। ਠੀਕ ਹੈ ਜੀ, ਫਿਰ ਅਸੀਂ ਰੱਖਣਾ ਹੈ ਬਿਲਕੁਲ ਇਹਦੇ ਇੱਥੇ ਆਸਣ। ਆਸਣ ਰੱਖਿਆ ਸੀ ਸਾਢੇ ਦਸ ਇੰਚ। ਸਾਢੇ ਦਸ ਇੰਚ ਆਸਣ ਰੱਖ ਕੇ ਸਾਢੇ ਦਸ ਹੀ ਇੱਧਰ ਰੱਖ ਲੈਣਾ ਇਹਦੇ ਆਪੋਜ਼ਿਟ। ਠੀਕ ਹੈ ਜੀ, ਤੁਹਾਨੂੰ ਇੱਕ ਵਾਰੀ ਮੈਂ ਨਜ਼ਦੀਕ ਤੋਂ ਸਮਝਾ ਦਿੰਦੀ ਹਾਂ ਕਿ ਇਹ ਕਿਸ ਤਰ੍ਹਾਂ ਰੱਖੀ ਹੈ ਮੈਂ ਸਲਵਾਰ। ਦੇਖੋ, ਇਹ ਲੰਬਾਈ ਵਿੱਚ ਲੰਬਾਈ ਵਿੱਚ ਪੀਸ ਬਚਿਆ ਥਾ ਇਹ। ਠੀਕ ਹੈ ਜੀ, ਤੇ ਇਹ ਮੈਂ ਰੱਖੀ ਹੈ ਢਾਈ ਇੰਚ ਦੀ ਕੁੰਦੀ। ਠੀਕ ਹੈ, ਇਸ ਢਾਈ ਇੰਚ ਤੋਂ ਬਾਅਦ ਇਹ ਕੱਪੜਾ ਬਚਿਆ ਹੈ। ਠੀਕ ਹੈ, ਸਾਢੇ ਪੰਜ ਛੇ ਦੇ ਕਰੀਬ ਇਹ ਬਚਿਆ ਹੈ। ਉਸ ਤੋਂ ਬਾਅਦ ਬਿਲਕੁਲ ਇਹਦੇ ਆਪੋਜ਼ਿਟ ਇਸ ਤਰ੍ਹਾਂ ਕਰਕੇ ਦੂਸਰੇ ਕੋਨੇ ਤੇ ਦੂਸਰੇ ਕੋਨੇ ਤੇ ਢਾਈ ਇੰਚ ਰੱਖ ਕੇ ਤੇ ਫਿਰ ਇਹਨੂੰ ਇਸ ਲਾਈਨ ਨਾਲ ਮਿਲਾ ਦਿੱਤਾ ਗਾ, ਠੀਕ ਹੈ। ਇਹਦੇ ਨਾਲ ਹੀ ਮੈਂ ਰੱਖਿਆ ਇੱਥੇ ਤੋਂ ਇਹ ਲਾਈਨ ਸਾਢੇ ਦਸ ਇੰਚ ਦਾ ਆਸਣ, ਠੀਕ ਹੈ। ਆਸਣ ਰੱਖ ਕੇ ਫਿਰ ਇਹਦੇ ਬਿਲਕੁਲ ਇਸ ਸਾਈਡ ਵੀ ਆਸਣ ਦਾ ਨਿਸ਼ਾਨ ਲਗਾਇਆ ਹੈ ਸਾਢੇ ਦਸ ਇੰਚ ਦਾ ਉੱਪਰ ਤੋਂ, ਕਿਉਂਕਿ ਇਹ ਪੂਰਾ ਕੱਪੜਾ ਜਿਹੜਾ ਹੈ ਦੋ ਮੀਟਰ ਰਹਿ ਗਿਆ ਹੈ, ਠੀਕ ਹੈ। ਪੂਰਾ ਕੱਪੜਾ ਜਿਹੜਾ ਦੋ ਮੀਟਰ ਰਹਿ ਗਿਆ ਹੈ। ਤਾਂ ਤੁਸੀਂ ਦੇਖੋਗੇ ਕਿੰਨਾ ਅਰਜੇ ਦਾ ਬਣ ਗਿਆ ਹੈ। ਹੁਣ ਅਸੀਂ ਇਹਦੀ ਕਟਿੰਗ ਕਰ ਦੇਣੀਗੀ। ਠੀਕ ਹੈ ਫਰੈਂਡਸ, ਇਹ ਦੇਖੋ ਦੋ ਮੀਟਰ ਵਿੱਚ ਕਿੰਨੇ ਅਰਜ ਵਿੱਚ ਇਹ ਕੁੰਦੀ ਨਿਕਲ ਗਈ ਹੈ। ਚੌੜਾਈ ਵਿੱਚ ਇਹ ਕੁੰਦੀ ਹੈਗੀ ਸਾਡੀ ਤੇਤੀ ਇੰਚ ਇਹਦੀ ਚੌੜਾਈ ਬਣ ਗਈ ਹੈ, ਠੀਕ ਹੈ ਜੀ। ਤੇ ਤੇਤੀ ਇੰਚ ਹੀ ਇੱਧਰ ਬਣ ਗਈ ਹੈ ਤੇ ਇਹ ਅਸੀਂ ਕੱਟ ਕਰਤੀ ਹੈ। ਆਹ ਹਿੱਸਾ ਕੱਟ ਦਿੱਤਾ, ਆਹ ਹਿੱਸਾ ਵੀ ਕੱਟ ਦਿੱਤਾ ਤੇ ਆਹ ਸੈਂਟਰ 'ਚੋਂ ਅਸੀਂ ਇਹਨੂੰ ਕੱਟ ਕਰ ਦੇਣਾ ਗਾ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਤੁਸੀਂ ਸਲਵਾਰ ਨੂੰ ਸੈਮੀ ਪਟਿਆਲਾ ਨਾਲ ਦੀ ਬਣਾ ਸਕਦੇ ਗੇ। ਤਾਂ ਇਹ ਦੇਖੋ ਅਰਜੀ ਦਾ ਸਲਵਾਰ ਦਾ, ਠੀਕ ਹੈ ਜੀ। ਹੁਣ ਤੁਸੀਂ ਇਹਨੂੰ ਇਸ ਤਰ੍ਹਾਂ ਕਰਕੇ ਬਣਾ ਸਕਦੇ ਗੇ, ਪਲੇਟਸ ਪਾਣੀਗੀ ਤੇ ਇੱਥੇ ਸਾਡਾ ਇਹ ਪੌਂਚਾ ਲੱਗ ਜਾਣਾਗਾ, ਇਹ ਸਾਡਾ ਪੌਂਚਾ ਲੱਗ ਜਾਣਾਗਾ ਤੇ ਇਹ ਸਾਡੀ ਬੈਲਟ ਲੱਗ ਜਾਣੀਗੀ, ਠੀਕ ਹੈ ਜੀ। ਬੈਲਟ ਲੱਗ ਜਾਣੀਗੀ। ਪੌਂਚੇ ਨੂੰ ਕੱਪੜਾ ਅਸੀਂ ਆਪਣੇ ਕੋਲ ਤੋਂ ਲੈ ਲੈਣਾ। ਤੁਹਾਨੂੰ ਵੀਡੀਓ ਮੇਰੀ ਕਿਸ ਤਰ੍ਹਾਂ ਦੀ ਲੱਗੀ? ਅਗਰ ਪਸੰਦ ਆਂਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you friends, ਜੈ ਸ਼੍ਰੀ ਰਾਧੇ।